ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੁਹਾਨੂੰ ਵੀ ਪਤਾ ਮੇਰੇ ਵੀਰੋ, ਅੱਜ ਕੱਲ ਟੂਰਨਾਮੈਂਟ ਤਾਂ ਨਹੀਂ ਹੋ ਰਹੇ Kabaddi ਦੇ, ਪਰ ਮੁੰਡੇ ਨੇ ਇੱਕ ਨੇ ਉਹ ਜੋ ਹੈ ਗਰਾਊਂਡਾਂ 'ਚ ਹੀ ਜਿਸ ਖਿਡਾਰੀ ਨੇ ਅੱਜ ਦੀ ਨਵੀਂ ਜਨਰੇਸ਼ਨ ਨੂੰ ਯਾਰ ਜਾਣੀ ਕਿ ਗਰਾਊਂਡਾਂ ਦੇ ਵੱਲ ਨਸ਼ਿਆਂ ਤੋਂ ਰਹਿਤ ਮਿਹਨਤਾਂ ਲਈ ਪ੍ਰਤਾ ਮੇਰੇ ਵੀਰੋ, ਉਹ ਜੋ ਖਿਡਾਰੀ ਆ ਉਸ ਦੇ ਬਾਰੇ ਗੱਲ ਕਰਾਂਗੇ ਆਪਾਂ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਜੋ ਮੇਰੇ ਵੀਰੋ ਖਿਡਾਰੀ ਆ ਸਾਰੇ ਹੀ ਜਾਣਦੇ ਆ, Kabaddi ਛੱਡ ਗਿਆ। ਉਹ ਕਿਉਂ ਛੱਡ ਗਿਆ ਮੇਰੇ ਵੀਰੋ? ਨੈਚੁਰਲ ਆ, ਉਹ ਆਪਦੀ ਮਿਹਨਤ ਨਾਲ ਖੇਡਦਾ ਮੇਰੇ ਵੀਰੋ। ਉਹ ਕਹਿੰਦਾ ਵੀ ਅਸੀਂ, ਉਹਨੇ ਦੱਸਿਆ ਵੀ ਇੱਕ ਚੀਜ਼ ਦਾ ਸਿਖਾਈ ਆ ਨਵੇਂ ਮੁੰਡਿਆਂ ਨੂੰ ਵੀ ਨਸ਼ੇ ਤੋਂ ਬਿਨਾਂ ਵੀ Kabaddi ਖੇਡੀ ਜਾਂਦੀ ਆ ਮੇਰੇ ਵੀਰੋ, ਨਸ਼ੇ ਤੋਂ ਰਹਿਤ ਵੀ Kabaddi ਖੇਡ ਸਕਦੇ ਆ ਆਪਾਂ। ਉਸ ਬੰਦੇ ਨੇ ਦੱਸਿਆ ਮੇਰੇ ਵੀਰੋ, pinka jarg ਵਾਲਾ ਟੌਪ ਦਾ ਰੇਡਰ ਆ। ਜਦੋਂ ਪਿੱਛੇ ਖੇਡਦਾ ਹੁੰਦਾ ਸੀਗਾ ਨਾ, ਦਰਸ਼ਕ ਗੱਲਾਂ ਕਰਦੇ ਹੁੰਦੇ ਸੀ ਮੁੰਡੇ ਦੇ ਸਰੀਰ 'ਚ ਕੀ ਭਰਿਆ ਹੋਇਆ, ਵੱਡੇ ਵੱਡੇ ਖਿਡਾਰੀਆਂ ਤੋਂ ਲੋਟ ਨਹੀਂ ਆਉਂਦਾ ਸੀ। ਮੰਨਿਆ ਹੁਣ ਨਹੀਂ ਖੇਡ ਰਿਹਾ, ਪਰ ਮੁੰਡੇ ਨੇ ਇੱਕ ਜੋ ਹੈ ਇਮਤਿਹਾਨ ਨਹੀਂ ਕਹੀਏ ਵੀ ਆਪਾਂ ਸ਼ਰਾਬਾਂ ਨੂੰ ਡੋਲ ਰਿਹਾ ਕਾਫੀ ਵੀਡੀਓ ਦੇ ਵਿੱਚ, ਉਹ ਜੋ ਹੈ ਇੱਕ ਸਿੱਖਿਆ ਦੇ ਰਿਹਾ ਆਉਣ ਵਾਲੀ ਜਵਾਨੀ ਨੂੰ। ਮੇਰੇ ਖਿਆਲ ਨਾਲ ਇਦੂ ਵਧੀਆ ਵੀਡੀਓ ਤੇ ਹੋ ਨਹੀਂ ਸਕਦੀਆਂ। ਜੇ ਤੁਸੀਂ ਇਹਨੂੰ ਫੋਲੋ ਕਰੋਗੇ, ਇਹਦੀਆਂ ਵੀਡੀਓ ਦੇਖੋਗੇ ਤਾਂ ਬਹੁਤ ਕੁਝ ਯਾਰ ਸਿੱਖਣ ਨੂੰ ਮਿਲਣਾ, ਬਹੁਤ ਕੁਝ ਦੇਖੋਗੇ ਤੁਸੀਂ ਵੀ ਬਹੁਤ ਵਧੀਆ ਚੀਜ਼ ਆ ਯਾਰ। ਇਸ ਬੰਦੇ ਨੂੰ ਫੋਲੋ ਕਰੋ ਤੇ ਉਮੀਦ ਕਰਦਾ ਵੀ ਇਹ ਜੋ ਹੈ ਲਕਸ਼ ਤੇ ਲੈ ਕੇ ਜਾਊ ਤੁਹਾਨੂੰ ਇੱਕ ਚੰਗੀ ਮਿਹਨਤ। ਮੇਰੇ ਖਿਆਲ ਨਾਲ ਵੀ ਬਹੁਤ ਜ਼ਿਆਦਾ ਖਿਡਾਰੀ ਬਣ ਗਏ ਇਸ ਚੀਜ਼ ਦੇ ਨਾਲ, ਖੇਡਾਂ ਨਾਲ ਜੁੜਨਗੇ ਮੇਰੇ ਵੀਰੋ, ਦਰਸ਼ਕ ਵੀ ਖੁੱਲ੍ਹ ਕੇ ਦੇਖਿਆ ਕਰਨਗੇ ਯਾਰ ਮੈਚ। ਹੁਣ ਫਰਕ ਬਹੁਤ ਪਿਆ ਸੀ ਸੰਦੀਪ ਬਾਈ ਦੇ ਜਾਣ ਤੋਂ ਬਾਅਦ, ਮੈਚ ਦੇਖਣੋਂ ਛੱਡ ਗਏ ਸੀ ਬਹੁਤ ਭਰਾ, ਪਰ ਮੇਰੇ ਵੀਰੋ ਕਿਤੇ ਨਾ ਕਿਤੇ ਇਹਨਾਂ ਮੁੰਡਿਆਂ ਦੀ ਬਹੁਤ ਲੋੜ ਆ ਆਪਾਂ ਨੂੰ ਪੰਜਾਬ ਦੇ ਨਾਲ, ਇਹਨਾਂ ਦੇ ਬਹੁਤ ਫਰਕ ਪਾਉਂਦੇ ਆ ਮੁੰਡੇ। ਇਹ ਤੁਹਾਨੂੰ ਵੱਡੀ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ, ਦਿਲ ਕਰਿਆ ਯਾਰ, ਕਿਉਂਕਿ ਜੋ ਕੋਈ ਚੰਗਾ ਕੰਮ ਕਰਦਾ ਹਨਾ, ਜੇ ਉਹਨੂੰ ਐਪਰੀਸ਼ੀਏਟ ਕਰਦੇ ਆ ਤਾਂ ਅਲੱਗ ਹੀ ਚੀਜ਼ ਆ, ਕਿਉਂਕਿ ਇਸ ਬੰਦੇ ਦੇ ਵਿੱਚ ਵੀ ਉਮੀਦ ਆ ਵੀ ਇਸ ਬੰਦੇ ਨੇ ਹੋਰ ਹਜੇ ਆਪਾਂ ਨੂੰ ਕਹੀਏ ਵੀ ਨਵੀਂ ਜਨਰੇਸ਼ਨ ਚੰਗੇ ਪਾਸੇ ਲਾਉਣ 'ਚ ਯੋਗਦਾਨ ਪਾਉਣਾ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ kabaddi ਦੀ ਵੀਡੀਓ ਲੈ ਕੇ। ਲਾਈਕ ਤੇ ਆ ਸ਼ੇਅਰ ਕਰ ਦਿਓ, ਚੰਗਾ ਵੀਡੀਓ ਦਾ ਸ਼ੇਅਰ ਕਰਿਆ ਕਰੋ ਯਾਰ, ਤਾਂ ਕਿ ਨਵੇਂ ਮੁੰਡੇ ਦੇਖਣ ਵੀਡੀਓ। ਧੰਨਵਾਦ।